ਨਾਭਾ ਦੇ PPS ground ਵਿੱਚ ਚੱਲ ਰਹੇ 47ਵੇਂ Liberal All India Hockey Tournament ਵਿੱਚ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਪਹੁੰਚੇ। ਇਸ ਮੌਕੇ ਉਹਨਾਂ ਨੇ ਟੂਰਨਾਮੈਂਟ ਕਮੇਟੀ ਨੂੰ ਵਧਾਈ ਦਿੱਤੀ। ਟੂਰਨਾਮੈਂਟ ਕਮੇਟੀ ਨੂੰ 10 ਲੱਖ ਦੀ ਗ੍ਰਾਂਟ ਦੇਣ ਦਾ ਐਲਾਨ ਕੀਤਾ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਚੀਮਾ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਤੇ ਕਿਹਾ ਕਿ ਜਥੇਦਾਰ ਕੰਮ ਕਰਾਂਗੇ ਹਰਪ੍ਰੀਤ ਸਿੰਘ, ਬਾਰ-ਬਾਰ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਅਕਾਲੀ ਦਲ ਦੇ ਰਾਜ ਵਿੱਚ ਬੇਅਦਬੀਆਂ ਹੋਈਆਂ ਨੇ। ਅਕਾਲੀ ਦਲ ਹੁਣ ਬਿਲਕੁਲ ਖਤਮ ਹੋ ਚੁੱਕਿਆ।
ਮੈਂ ਵੀ ਬਚਪਨ 'ਚ ਇੱਥੇ ਪੜ੍ਹਦਾ ਸੀ, ਉਸ ਸਮੇਂ ਵੀ ਇਹਨਾਂ ਗਰਾਊਂਡਾਂ ਦੇ ਵਿੱਚ ਆ ਕੇ ਅਸੀਂ ਵੱਡੇ ਵੱਡੇ ਓਲੰਪੀਅਨ ਨੂੰ ਦੇਖਦੇ ਹੁੰਦੇ ਸੀ ਕਿ ਕਿਸ ਤਰ੍ਹਾਂ ਆਪਣੀ ਖੇਡ ਦਾ ਮੁਜ਼ਾਹਰਾ ਕਰਦੇ ਨੇ, ਕਿਸ ਤਰ੍ਹਾਂ ਉਹਨਾਂ 'ਚ ਖੇਡ ਸਪਿਰਿਟ ਆ, ਖੇਡ ਦੀ ਭਾਵਨਾ ਕੀ। ਸੋ ਅੱਜ ਵੀ ਉਸੇ ਤਰ੍ਹਾਂ ਦੀ ਭਾਵਨਾ ਦੇਖਣ ਨੂੰ ਮਿਲੀ ਹੈ।
ਤੁਸੀਂ ਨਾਭੇ ਦੇ ਜੰਮਪਲ ਹੋਗੇ ਤੇ ਜਿਹੜੀ ਤਰੱਕੀ ਹੋਣੀ ਸੀ ਉਹ ਹੋਈ ਨਹੀਂ ਪਿਛਲੇ ਜਿਹੜੇ ਹੈਗਾ ਦੇਸ਼ ਆਜ਼ਾਦ ਟਾਈਮ।
ਬਿਲਕੁਲ, ਪੁਰਾਣੀਆਂ ਸਰਕਾਰਾਂ ਨੇ ਕਿਸੇ ਵੀ ਪ੍ਰਕਾਰ ਦਾ ਧਿਆਨ ਜਿਹੜਾ ਨਾ ਨਾਭੇ ਵੱਲ ਨਾ ਪੰਜਾਬ ਵੱਲ ਨਹੀਂ ਦਿੱਤਾ, ਪਰ ਲੇਕਿਨ ਸਾਡੀ ਸਰਕਾਰ ਆਉਣ ਤੋਂ ਬਾਅਦ ਲਗਾਤਾਰ ਜਿਹੜਾ ਵਿਕਾਸ ਦੀਆਂ ਲੀਹਾਂ ਤੇ ਨਾਭਾ ਵੀ ਚੱਲਿਆ, ਪੂਰਾ ਪੰਜਾਬ ਵੀ ਚੱਲਿਆ।
ਅੱਜ ਡੱਲੇਵਾਲ ਸਾਹਿਬ ਦੀ ਪੰਜਾਬ ਸਰਕਾਰ ਨਾਲ ਵੀ ਮੀਟਿੰਗ ਹੈ, ਕਿਸ ਤਰ੍ਹਾਂ ਵਾਚ ਕਰਦੇ ਹੋ ਕੀ ਅੱਜ?
ਬਿਲਕੁਲ, ਜਿਹੜੀ ਖੇਤੀ ਦਾ ਖਰੜਾ, ਖੇਤੀ ਨੀਤੀ ਦਾ ਖਰੜਾ ਗਵਰਨਮੈਂਟ ਆਫ ਇੰਡੀਆ ਨੇ ਭੇਜਿਆ ਕਿ ਉਹਨੂੰ ਲੈ ਕੇ ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਤੋਂ ਸੁਝਾਅ ਮੰਗੇ ਨੇ। ਅੱਜ ਸਾਡੇ ਮੰਤਰੀ ਸਾਹਿਬਾਨ ਮੀਟਿੰਗ ਲੈ ਰਹੇ ਨੇਗੇ ਤਾਂ ਕਿ ਅਸੀਂ ਜੋ ਗੱਲ ਕਿਸਾਨ ਦੀ ਆ, ਜੋ ਕਿਸਾਨ ਚਾਹੁੰਦਾਗਾ, ਉਹ ਗੱਲ ਨੂੰ ਦੇਸ਼ ਦੇ ਹੁਕਮਰਾਨ ਦੇ ਅੱਗੇ ਰੱਖੀਏ, ਦੇਸ਼ ਦੀ ਸਰਕਾਰ ਦੇ ਅੱਗੇ ਰੱਖੀਏ ਔਰ ਕੇਂਦਰੀ ਸਰਕਾਰ ਮੋਦੀ ਸਾਹਿਬ ਦੇ ਅੱਗੇ ਰੱਖੀਏ।
ਦਿੱਲੀ ਜਾਣ ਤੋਂ ਕਿਉਂ ਰੋਕਿਆ ਜਾ ਰਿਹਾ? ਇੱਕ ਮਿੰਟ ਜੀ, ਦਿੱਲੀ ਜਾਣ ਤੋਂ ਕਿਉਂ ਰੋਕਿਆ ਜਾ ਰਿਹਾ?
ਦੇਖੋ, ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕਿਸਾਨ ਨੂੰ ਨਫ਼ਰਤ ਕਰਦੀ ਆ, ਉਹ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ ਗਈ, ਉਹ ਆਮ ਨਾਗਰਿਕਾਂ ਨੂੰ ਜਿਹੜੀ ਆ ਨਫ਼ਰਤ ਕਰਦੀ ਆ। ਇਹੀ ਕਾਰਨ ਆ ਕਿ ਜਾਇਜ਼ ਮੰਗਾਂ ਦੇ ਲਈ ਵੀ ਜਿਹੜਾ ਅੱਜ ਉਹ ਧਰਨੇ ਤੇ ਬੈਠੇ ਨੇ, ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਇਹ ਭਾਰਤੀ ਜਨਤਾ ਪਾਰਟੀ ਦਾ ਕਿਸਾਨ ਵਿਰੋਧੀ ਰਵੱਈਆ ਸਾਫ਼ ਝਲਕਦਾ ਗਾ।
ਕਈ ਦਿਨ ਹੋ ਗਏ ਡੱਲੇਵਾਲ ਨੂੰ ਕਿ ਪੰਜਾਬ ਦਾ ਕਿਸਾਨ ਨਹੀਂ ਮੰਨਦੇ ਸਰ ਕੇਂਦਰ।
ਬਿਲਕੁਲ, ਪੰਜਾਬ ਨੂੰ ਮੈਂ ਸਮਝਦਾ ਕੇਂਦਰ ਸਰਕਾਰ ਕਿਤੇ ਕਿਤੇ ਨਾ ਕਿਤੇ ਬਹੁਤ ਵੱਡਾ ਵਿਤਕਰਾ ਜਿਹੜਾ ਪੰਜਾਬ ਨਾਲ ਕਰ ਰਹੀ ਹੈ, ਪੰਜਾਬ ਦੇ ਕਿਸਾਨ ਨਾਲ ਕਰ ਰਹੀ ਹੈਗੀ। ਸੋ ਜਿਸ ਸਮੇਂ ਦੇਸ਼ ਦੇ ਅੰਦਰ ਅੰਨ ਦੀ ਥੁੜ ਸੀ, ਜਿਸ ਸਮੇਂ ਦੇਸ਼ ਦੇ ਵੱਡੇ ਵੱਡੇ ਸਟੇਟਾਂ ਦੇ ਅੰਦਰ ਲੋਕ ਭੁੱਖਮਰੀ ਨਾਲ ਮਰ ਜਾਂਦੇ ਹੁੰਦੇ ਸੀਗੇ, ਉਸ ਸਮੇਂ ਪੰਜਾਬ ਦੇ ਕਿਸਾਨ ਨੇ ਹੱਡ ਭੰਨਵੀਂ ਮਿਹਨਤ ਕਰਕੇ ਦੇਸ਼ ਦੇ ਲੋਕਾਂ ਦਾ ਪੇਟ ਭਰਿਆ। ਸੋ ਅੱਜ ਜਦੋਂ ਹੋਰ ਰਾਜ ਮਾੜਾ ਮੋਟਾ ਪੈਦਾ ਕਰਨ ਲੱਗ ਗਏ ਤਾਂ ਅੱਜ ਉਹ ਪੰਜਾਬ ਨਾਲ ਵਿਤਕਰਾ ਕਰਨ, ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦੇ ਕਿਸਾਨ ਨੂੰ ਨਫ਼ਰਤ ਕਰਦੀ।
ਲਗਾਤਾਰ ਸੜਕ ਹਾਦਸੇ ਵੱਧ ਰਹੇ। ਫਰੀਦਕੋਟ ਵਿੱਚ ਸਕੂਲੀ ਵੈਨ ਵਿੱਚ ਜਿਹੜੇ ਹੈਗੇ ਬੱਸ ਲੱਗਿਆ ਤੇ ਇੱਕ ਬੱਚੇ ਦੀ ਉਹਦੇ ਆਪੀ ਮੌਤ ਹੋਈ, ਜ਼ਖਮੀ ਹੋਈ। ਕੀ ਲੱਗਦਾ ਸਰਕਾਰ ਨੂੰ ਇਹਦੇ ਵੱਲ ਜਿਹੜਾ ਹੈਗਾ ਕੋਈ ਸਖਤ ਕਾਨੂੰਨ ਬਣਾਉਣੇ ਪੈਣੇ?
ਦੇਖੋ, ਕਾਨੂੰਨ ਬੜੇ ਸਖਤ ਬਣੇ ਹੋਏ ਨੇ, ਜਿੱਥੇ ਵੀ ਕਿਤੇ ਅਣਗਹਿਲੀ ਹੁੰਦੀ ਹੈ ਤੁਰੰਤ ਕਾਰਵਾਈ ਹੁੰਦੀ ਹੈਗੀ। ਕਿ ਹੁਣ ਧੁੰਦ ਦਾ ਮੌਸਮ ਆ, ਮੇਰੀ ਤਾਂ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਘਰੋਂ ਬੱਚਿਆਂ ਨੂੰ ਥੋੜ੍ਹਾ ਜਲਦੀ ਭੇਜਿਆ ਕਰੋ, ਸਪੀਡ ਜਿਹੜੀ ਆ ਉਹ ਗੱਡੀਆਂ ਦੀ ਹੌਲੀ ਰੱਖੋ। ਸੜਕਾਂ ਵੱਡੀਆਂ ਨੇਗੀਆਂ, ਚੌੜੀਆਂ ਨੇਗੀਆਂ, ਪਰ ਕਿਤੇ ਨਾ ਕਿਤੇ ਡਰਾਈਵਰ ਜਿਹੜਾ ਸਪੀਡ ਦੀ ਅਣਗਹਿਲੀ ਕਰਦਾ, ਉਦੋਂ ਇਸ ਤਰ੍ਹਾਂ ਦੇ ਹਾਦਸੇ ਵਾਪਰਦੇ ਨੇਗੇ। ਸੋ ਬਿਲਕੁਲ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ।
ਜਥੇਦਾਰ ਸਾਹਿਬ ਦਾ ਵਿਵਾਦ ਚੱਲ ਰਿਹਾ ਜਿਹੜਾ ਸਰਕਾਰ ਨਾਲ ਕਿਸ ਤਰ੍ਹਾਂ ਦੇਖਦੇ ਹੋ ਇੱਕ
ਚਲੋ ਮੈਚ ਦੇਖ ਲੈਣ ਨੂੰ ਹੁਣ।
ਦੇਖੋ, ਇੰਡੀਵਿਜੂਅਲ ਜਿਹੜਾ ਵਿਵਾਦ ਆ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਪਰ ਲੇਕਿਨ ਇੱਕ ਗੱਲ ਸਪਸ਼ਟ ਆ ਕਿ ਅਕਾਲੀ ਦਲ ਲਗਾਤਾਰ ਅਕਾਲ ਤਖਤ ਸਾਹਿਬ ਦੇ ਖਿਲਾਫ ਸਾਜ਼ਿਸ਼ਾਂ ਰਚ ਰਹੇ ਨੇਗੇ।
ਦੋਨੋਂ?
ਲਗਾਤਾਰ ਅਕਾਲੀ ਦਲ ਜਿਹੜਾ ਹੈਗਾ ਉਹ ਜਥੇਦਾਰਾਂ ਦੇ ਖਿਲਾਫ ਸਾਜ਼ਿਸ਼ਾਂ ਰਚ ਰਿਹਾ ਹੈਗਾ। ਅਕਾਲੀ ਦਲ ਹਮੇਸ਼ਾ ਹੀ, ਮੈਂ ਸਮਝਦਾ ਜਿੰਨਾ ਕੁ ਮੇਰਾ ਤਜਰਬਾ ਹੈਗਾ, ਕਿ ਹਮੇਸ਼ਾ ਹੀ ਪੰਥ ਵਿਰੋਧੀ ਰੋਲ ਨਿਭਾਉਣ ਦੇ ਵਿੱਚ ਮੋਹਰੀ ਰਿਹਾ।
ਪਹਿਲੀ ਵਾਰੀ ਸਾਡੇ ਹਰਪਾਲ ਚੀਮਾ ਜੀ ਖਜ਼ਾਨਾ ਮੰਤਰੀ ਨੇ ਪੰਜਾਬ ਦੇ ਉੱਤੇ ਪਹੁੰਚੇ ਆ ਬਤੌਰ ਮੁੱਖ ਮਹਿਮਾਨ, ਤੇ ਮੈਂ ਉਹਨਾਂ ਨਾਲ ਗੱਲ ਕੀਤੀ ਹੈ ਕਿ ਟੈਰਿਸ ਦਾ ਇੱਕ ਜਿਹੜਾ ਗਰਾਊਂਡ ਆ ਲੇਟੈਸਟ ਇੰਟਰਨੈਸ਼ਨਲ ਲੈਵਲ ਦਾ, ਜਿਵੇਂ ਅੱਜ ਇੱਥੇ ਜਿਹੜੀ ਜਿੰਨੇ ਸਾਰੇ ਮੋਨੀਟਰਿੰਗ ਕਰ ਰਹੇ ਅੰਪਾਇਰ ਨੇ, ਸਾਰੇ ਓਲੰਪਿਕ ਦੀਆਂ ਗਾਈਡਲਾਈਨ ਮੁਤਾਬਕ ਸਾਰਾ ਕੁਝ ਹੋ ਰਿਹਾ। ਔਰ ਇੱਥੇ ਬਹੁਤ ਬਹੁਤ ਵੱਡੇ ਪਲੇਅਰ ਪ੍ਰਗਟ ਸਿੰਘ ਜੀ ਜਿਹੜੇ ਓਲੰਪਿਕ ਦੇ ਵਿੱਚ ਰਿਪਰੈਜ਼ੈਂਟ ਕਰਦੇ ਰਹੇ ਆ, ਵੱਡੇ ਵੱਡੇ ਪਲੇਅਰ ਇੱਥੇ ਖੇਡ ਕੇ ਉਹਨਾਂ ਨੇ ਆਪਣਾ ਨਾਂ ਚਮਕਾਇਆ। ਤੇ ਅਸੀਂ ਖੇਡ ਜਿਹੜਾ ਗਰਾਊਂਡ ਹੈ ਉਹਦੀ ਅਸੀਂ 100% ਚੀਮਾ ਸਾਹਿਬ ਨਾਲ ਗੱਲ ਹੋਈ ਹੈ, ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ ਅਸੀਂ ਨਾਭਾ ਦੇ ਵਿੱਚ ਇੱਕ ਲੇਟੈਸਟ ਕਿਸਮ ਦਾ ਹਾਕੀ ਦਾ, ਸਪੈਸ਼ਲ ਹਾਕੀ ਦਾ ਜਿਹੜਾ ਜੀ ਅਸੀਂ ਗਰਾਊਂਡ ਬਣਾਵਾਂਗੇ ਟੈਰਿਫ ਦਾ, ਔਰ ਉਹਦੇ ਵਿੱਚ ਹਰ ਸੁਵਿਧਾ ਦੇ ਨਾਲ ਉਹ ਲੈਸ ਹੋਏਗਾ, ਔਰ ਇਹਦੇ ਲਈ ਕੁਛ ਵੀ ਕਰਨਾ ਪਵੇ ਉਹ ਅਸੀਂ ਕਰਾਂਗੇ। ਔਰ ਮੈਂ ਪਿਛਲੇ ਸਾਲ ਅਨਾਉਂਸ ਕੀਤਾ ਸੀ ਕਿ ਜਿਹੜਾ ਪਹਿਲਾ ਇਨਾਮ ਹੈ, ਜਿਹੜੀ ਵਿਜੇਤਾ ਟੀਮ ਹੋਏਗੀ, ਕਿਉਂਕਿ ਬੱਚੇ ਕੋਈ ਝਾਰਖੰਡ ਤੋਂ, ਉੱਤਰਾਖੰਡ ਤੋਂ, ਯੂਪੀ, ਬਿਹਾਰ, ਦਿੱਲੀ, ਹਰਿਆਣਾ ਬੱਚੇ ਇੱਥੇ ਖੇਡ ਰਹੇ ਆ ਸਾਰੇ। ਪਹਿਲੀ ਜਿਹੜੀ ਟੀਮ ਜਿੱਤਣ ਵਾਲੀ ਹੋਊਗੀ ਉਹਨੂੰ 1 ਲੱਖ ਰੁਪਏ ਮੈਂ ਆਪਣੀ ਤਨਖਾਹ ਦੇ ਵਿੱਚੋਂ ਮੈਂ ਆਪਣਾ ਚੈੱਕ ਦੇਣਾ। ਸੋ ਇਹ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਇਸ ਤੋਂ ਪਹਿਲਾਂ ਨੋ ਡਾਊਟ ਕਿ ਜਿਹੜੇ ਵੀ ਪੋਲੀਟੀਕਲ ਲੋਕ ਇੱਥੇ ਰਹੇ ਨੇ ਉਹਨਾਂ ਦਾ ਰਵੱਈਆ ਬਹੁਤ ਹਾਂ ਪੱਖੀ ਨਹੀਂ ਸੀਗਾ, ਗੱਲਾਂ ਤਾਂ ਬਹੁਤ ਕੀਤੀਆਂ ਪਰ ਗਰਾਊਂਡ ਲੈਵਲ ਤੇ ਉਹ ਉਹਨਾਂ ਨਹੀਂ ਕਰ ਸਕੇ, ਤੇ ਉਹਨੂੰ ਅਸੀਂ ਬਿਹਤਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਕੁ ਬੋਲ ਰਹੇ ਹਾਂ ਓਨਾ ਕੁ ਕਰਕੇ ਦਿਖਾਈਏ, ਗੱਲਾਂ ਨਾਲ ਤਾਂ ਕੰਮ ਬਣਨਾ ਨਹੀਂ। ਤੇ ਨਾਭਾ ਜਿਹੜਾ ਪੀਪੀ ਸਕੂਲ ਹੈ, ਜਿਸ ਆਪਾਂ ਗਰਾਊਂਡ ਦੇ ਵਿੱਚ ਆਪਾਂ ਖੜ੍ਹੇ ਹਾਂ, ਕਿਉਂਕਿ ਉਹਨਾਂ ਦਾ ਗਰਾਊਂਡ ਹੈ ਜੀ, ਤੇ ਪੰਜਾਬ ਪਬਲਿਕ ਸਕੂਲ ਪੰਜਾਬ ਦਾ ਨੰਬਰ 1 ਸਕੂਲ ਹੈ ਜੀ। ਖੇਡਾਂ ਦੇ ਵਿੱਚ ਵੀ ਇੱਥੇ ਸਾਡੀ ਹਰਜਿੰਦਰ ਕੌਰ ਮੈਸ ਪਿੰਡ ਨਾਲ ਹੀ ਹੈ ਜੀ, ਇੱਥੋਂ ਉਹਨਾਂ ਨੇ ਕਾਮਨਵੈਲਥ ਖੇਡਾਂ ਦੇ ਵਿੱਚ ਵੇਟ ਲਿਫਟਿੰਗ 'ਚ ਬ੍ਰੌਂਜ਼ ਮੈਡਲ ਜਿੱਤਿਆ ਸੀਗਾ। ਇੱਥੋਂ ਪਲੇਅਰ ਵੀ ਬਹੁਤ ਸਾਰੇ ਹੋਏ ਨੇ ਔਰ ਇਸ ਸਕੂਲ ਤੋਂ ਬਹੁਤ ਪੜ੍ਹ ਕੇ ਲੀਡਰ ਜਿਹੜੇ ਅੱਜ ਆਪੋਜੀਸ਼ਨ ਲੀਡਰ ਨੇ, ਪ੍ਰਤਾਪ ਬਾਜਵਾ ਸਾਹਿਬ ਵੀ ਇੱਥੋਂ ਹੀ ਪੜ੍ਹੇ ਹੋਏ ਨੇ, ਨਵਜੋਤ ਸਿੱਧੂ ਸਾਹਿਬ ਇੱਥੋਂ ਪੜ੍ਹੇ ਹੋਏ ਨੇ, ਨਿੱਝਰ ਸਾਹਿਬ ਇੱਥੋਂ ਪੜ੍ਹੇ ਹੋਏ ਨੇ, ਚੀਮਾ ਸਾਹਿਬ ਵੀ ਇੱਥੋਂ ਨਾਭੇ ਤੋਂ ਇੱਥੋਂ ਪੜ੍ਹੇ ਹੋਏ ਨੇ। ਸੋ ਇਹ ਜਿਹੜੀ ਜਗ੍ਹਾ ਨਾਭੇ ਦੀ, ਇਹਨੂੰ ਬਹੁਤ ਕੁਛ ਤਕਨੀਕਾਂ ਦੀ ਜ਼ਰੂਰਤ ਹੈ, ਜਿਵੇਂ ਸਪੋਰਟਸ ਦੇ ਵਿੱਚ, ਐਜੂਕੇਸ਼ਨ ਦੇ ਵਿੱਚ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅਸੀਂ ਵਨ ਬਾਏ ਵਨ ਅਸੀਂ ਕਰ ਰਹੇ ਹਾਂ। ਔਰ ਬਤੌਰ MLA ਮੈਂ ਇਹ ਕੋਸ਼ਿਸ਼ ਕਰ ਰਿਹਾ ਕਿ ਆਪਣੀ ਜਿਹੜੀ ਕਮਿਟਮੈਂਟ ਹੈ, ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹਦੇ ਤੇ ਪੂਰਾ ਕਰਿਆ ਜਾ ਸਕੇ।
Bureau report, GKR TV.